ਪੰਜਾਬ ਭਾਜਪਾ ਦੇ ਸੋਸ਼ਲ ਮੀਡੀਆ ਤੇ ਸੂਬਾ ਕਨਵੀਨਰ ਅਜੇ ਅਰੋੜਾ ਨੇ ਪੰਜਾਬ ਭਾਜਪਾ ਦੇ ਸੂਬਾ ਪ੍ਰਧਾਨ ਸ਼੍ਰੀ ਸੁਨੀਲ ਜਾਖੜ, ਸੂਬਾ ਜਨਰਲ ਸਕੱਤਰ ਮੰਥਰੀ ਸ਼੍ਰੀ ਨਿਵਾਸਲੂ, ਸੂਬਾ ਜਨਰਲ ਸਕੱਤਰ ਤੇ ਸੂਬਾ ਸੋਸ਼ਲ ਮੀਡੀਆ ਦੇ ਇੰਚਾਰਜ ਪਰਮਿੰਦਰ ਸਿੰਘ ਬਰਾੜ ਤੇ ਸਮੁੱਚੀ ਸੀਨੀਅਰ ਲੀਡਰਸ਼ਿਪ ਨਾਲ ਸਲਾਹ ਮਸ਼ਵਰੇ ਨਾਲ 7 ਸੂਬਾ ਸੋਸ਼ਲ ਮੀਡੀਆ ਅਤੇ ਕਨਵੀਨਰ ਤੇ 3 ਸੋਸ਼ਲ ਮੀਡੀਆ ਸੂਬਾ ਕਮੇਟੀ ਮੈਂਬਰਾਂ ਦੀਆਂ ਨਿਯੁਕਤੀਆਂ ਕੀਤੀਆਂ ਗਈਆਂ। ਸੂਬਾ ਕੋ ਕਨਵੀਨਰ ਅਤੁਲ ਗੋਇਲ ਬਠਿੰਡਾ, ਅਵਿਨਾਸ਼ ਗੁਪਤਾ ਫਿਰੋਜ਼ਪੁਰ, ਵਰਜੇਸ਼ ਮੋਦਗਿਲ ਮੋਹਾਲੀ, ਉਮੇਸ਼ਵਰ ਮਹਾਜਨ ਗੁਰਦਾਸਪੁਰ, ਵਿੱਕੀ ਗੁਜਰਾਲ ਕਪੂਰਥਲਾ, ਸੰਦੀਪ ਜਗੀਦ ਮੁਕਤਸਰ ਸਾਹਿਬ, ਬਲਰਾਜ ਸਿੰਘ ਦਿਆਲ ਲੁਧਿਆਣਾ ਤੇ ਸਟੇਟ ਕਮੇਟੀ ਮੈਂਬਰ ਨਿਕੁੰਜ ਧਵਨ ਮੋਹਾਲੀ, ਅਮਨਦੀਪ ਸਿੰਘ ਫਤਿਹਗੜ੍ਹ ਸਾਹਿਬ, ਹਰਸ਼ ਸਾਰੀਨ ਲੁਧਿਆਣਾ ਨੂੰ ਨਿਯੁਕਤ ਕੀਤਾ ਗਿਆ।